ਅਪ੍ਰੈਲ ਨੂੰ ਇੱਕ ਮੰਦਭਾਗੀ ਵਕੂਆ ਹੋਇਆ ਸੀ, ਜਿਹਦੇ ਵਿੱਚ ਕਿ ਅ, ਇੱਕ ਦੁਕਾਨਦਾਰ ਕਮਲ ਕੁਮਾਰ ਜਿਹੜੇ ਹੈਗੇ ਨੇ, ਉਹਨਾਂ ਦੇ ਜਦੋਂ ਆਪਣੀ ਦੁਕਾਨ ਵਧਾ ਕੇ ਘਰ ਆ ਰਹੇ ਸਨ ਤਾਂ ਉਹਨਾਂ ਦੇ ਉੱਪਰ ਤਿੰਨ ਲੋਕਾਂ ਨੇ ਹਮਲਾ ਕੀਤਾ, ਅ, ਜਿਨ੍ਹਾਂ ਅ, ਦੇ ਹਮਲੇ ਅ, ਕਰਕੇ ਉਹਨਾਂ ਦੇ ਕੋਲੋਂ ਉਹਨਾਂ ਦੀ ਸਕੂਟੀ ਤੇ ਸਕੂਟੀ ਦੇ ਵਿੱਚ ਹੀ ਉਹਨਾਂ ਦਾ ਜਿਹੜਾ ਕੈਸ਼ ਦਾ ਬੈਗ ਸੀਗਾ, ਉਹ ਦੋਨੋਂ ਲੈ ਕੇ ਉੱਥੋਂ ਮੌਕੇ ਤੋਂ ਭੱਜ ਗਏ ਸਨ। ਤੇ ਇਸ ਦੇ ਉੱਪਰ ਸੱਠ ਨੰਬਰ ਐਫ ਆਈ ਆਰ ਅਠਾਰਾਂ ਚਾਰ ਦੋ ਹਜ਼ਾਰ ਚੌਵੀ ਨੂੰ ਦਰਜ ਕੀਤੀ ਗਈ ਔਰ ਉਸ ਐਫ ਆਈ ਆਰ ਦੀ ਤਫਤੀਸ਼ ਕਰਨ ਦੇ ਲਈ ਵੱਖਰੀਆਂ ਵੱਖਰੀਆਂ ਤੌਰ ਦੇ ਉੱਪਰ ਟੀਮਸ ਬਣਾਈਆਂ ਗਈਆਂ ਤੇ S D S P D ਸਾਹਿਬ, D S P city, S H O city south ਤੇ ਇੰਚਾਰਜ ਸੀ ਆਈ ਏ, ਐਸ ਪੀ ਡੀ ਸਾਹਿਬ ਦੀ ਓਵਰਆਲ ਸੁਪਰਵਿਜ਼ਨ ਦੇ ਵਿੱਚ ਇਹ ਕੇਸ ਸੋਲਵ ਕੀਤਾ ਗਿਆ, ਜਿਸ ਵਿੱਚ ਕਿ ਹੁਣ ਤੱਕ ਪੰਜ ਲੋਕ ਜਿਹੜੇ ਕਿ ਇਸ ਚੀਜ਼ ਦੇ ਵਿੱਚ ਇਨਵੋਲਵਡ ਸਨ, ਉਹ ਸਾਰੇ ਅਰੈਸਟ ਕੀਤੇ ਗਏ ਹਨ। ਇਹਨਾਂ ਦੇ ਵਿੱਚੋਂ ਜਿਹੜੇ ਤਿੰਨ ਲੋਕ ਮੌਕੇ ਦੇ ਉੱਪਰ ਜਿਨ੍ਹਾਂ ਨੇ ਅਟੈਕ ਕੀਤਾ ਸੀਗਾ, ਉਹ ਵੱਖਰੇ ਤੌਰ ਦੇ ਤੇ, ਜਿਨ੍ਹਾਂ ਨੇ ਰੇਕੀ ਕੀਤੀ ਸੀ ਦੋ ਲੋਕ, ਉਹ ਵੀ ਆਇਡੈਂਟੀਫਾਈ ਹੋਏ ਨੇ ਤੇ ਇਹਨਾਂ ਸਾਰੇ ਪੰਜ ਦੇ ਪੰਜਾਂ ਬੰਦਿਆਂ ਨੂੰ ਹੁਣ ਤੱਕ ਅਰੈਸਟ ਕੀਤਾ ਜਾ ਚੁੱਕਾ ਹੈ। ਇਸ ਤੋਂ ਇਲਾਵਾ ਜਿਹੜੀ ਮੌਕੇ ਦੇ ਵਿੱਚ ਅ, ਇਸਤੇਮਾਲ ਕੀਤਾ ਗਿਆ ਮੋਟਰਸਾਈਕਲ ਸੀ, ਉਹ ਬਰਾਮਦ ਹੋਇਆ। ਜਿਹੜੀ ਸਕੂਟੀ ਚੋਰੀ ਕਰਕੇ ਲੈ ਕੇ ਗਏ ਸੀ, ਖੋਹ ਕੇ ਲੈ ਕੇ ਗਏ ਸੀ, ਉਹ ਵੀ ਸਕੂਟੀ ਵੀ ਬਰਾਮਦ ਹੋ ਚੁੱਕੀ ਤੇ ਇਸ ਤੋਂ ਇਲਾਵਾ ਢਾਈ ਲੱਖ ਰੁਪਇਆ ਤੇ ਜਿਹੜੇ ਇਹਨਾਂ ਨੇ ਅ, ਕਿਰਚ ਔਰ ਰੋਡ ਉੱਥੇ ਮੌਕੇ ਦੇ ਉੱਪਰ ਇਸਤੇਮਾਲ ਕੀਤੀ ਸੀ, ਉਹ ਸਾਰੇ ਬਰਾਮਦ ਹੋ ਚੁੱਕੇ ਨੇ। ਅ, ਇਹਨਾਂ ਸਾਰਿਆਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦੀ ਰਿਮਾਂਡ ਲੈ ਕੇ ਸਾਨੂੰ ਉਮੀਦ ਹੈ ਵੀ ਸਾਨੂੰ ਹੋਰ ਕੇਸਿਸ ਵੀ ਇਹਦੇ ਵਿੱਚ ਸੋਲਵ ਹੋਣਗੇ ਅਤੇ ਅ, ਜਿਹੜੇ ਹੋਰ ਵੀ ਅ, ਜਿਹੜੀ ਐਵੀਡੈਂਸ ਹੈ ਇਸ ਕੇਸ ਦੇ ਵਿੱਚ ਸਾਡੇ ਕੋਲ ਐਕਿਊਮੂਲੇਟ ਹੋਵੇਗੀ।
ਆਪਸ ਵਿੱਚ ਕਿਵੇਂ ਲਿੰਕਡ ਹੈ ਸਰ ਇਹ ਦੋ ਸਾਰੇ ਜਣੇ?
ਇਹਨਾਂ ਦੀ ਹੁਣ ਤੱਕ ਦੀ ਤਫਤੀਸ਼ ਵਿੱਚ ਸਾਹਮਣੇ ਆਉਂਦਾ ਵੀ ਇਹ ਪਹਿਲੇ ਤੋਂ ਆਪਸ ਵਿੱਚ ਇੱਕ ਦੂਸਰੇ ਨੂੰ ਜਾਣਦੇ ਨੇ, ਅ, ਇਹ ਪਹਿਲੇ ਤੋਂ ਇੱਕ ਦੂਸਰੇ ਦੋਸਤ ਹੈਗੇ ਨੇ ਔਰ ਅ, ਅ, ਇਹ- ਇਹਦੇ ਵਿੱਚ ਜਿਹੜਾ ਇੱਕ ਅ, ਜਿਹੜਾ ਅਕਿਊਜ਼ਡ ਕਰਨ ਕੁਮਾਰ ਹੈ, ਇਹ ਅੱਜ ਦੱਸਣ ਮੁਤਾਬਕ ਚਾਰ ਤੋਂ ਪੰਜ ਸਾਲ ਪਹਿਲਾਂ ਇਸੀ ਦੁਕਾਨ ਦੇ ਉੱਪਰ ਇਹਨੇ ਕੰਮ ਵੀ ਕੀਤਾ ਹੈ, ਜਿਸ ਕਰਕੇ ਕਿ ਇਹਨੂੰ ਪਤਾ ਸੀ ਵੀ ਸ਼ਾਮ ਨੂੰ ਇਸ ਸਮੇਂ ਦੇ ਆਸ-ਪਾਸ ਇਹ ਇੱਦਾਂ ਦੁਕਾਨਦਾਰ ਜਿਹੜਾ ਹੈਗਾ ਘਰ ਪੈਸੇ ਲੈ ਕੇ ਜਾਂਦੇ ਨੇ, ਤਾਂ ਜਿਸ ਕਰਕੇ ਕਿ ਇਹ ਅ, ਮ- ਜਿਹੜੀ ਹੈਗੀ ਹੈ, ਇਹਨਾਂ ਨੇ ਇਹ ਵਕੂਆ ਪਲਾਨ ਕੀਤਾ।
ਇਹਨਾਂ ਉੱਪਰ ਕੋਈ ਮਾਮਲੇ ਦਰਜ ਹੈ ਪਹਿਲਾਂ?
ਇਹ ਕਿੰਨੇ ਦਿਨ ਤੋਂ ਪਲਾਨ ਕਰ ਰਹੇ ਸੀ
ਇਹਨਾਂ ਉੱਪਰ ਕੋਈ ਮਾਮਲੇ ਵੀ ਦਰਜ ਹੈ ਜੀ ਕੋਈ?
ਇਹਨਾਂ ਦੇ ਵਿੱਚ ਜਿਹੜੇ ਦੋ ਅ, ਦੋਸ਼ੀ ਹੈਗੇ ਨੇ, ਕਰਨ ਕੁਮਾਰ ਉਰਫ ਹਣੀ ਅਤੇ ਰਜਿੰਦਰ ਸਿੰਘ ਉਰਫ ਜੈਰੀ, ਇਹਨਾਂ ਦੋਨਾਂ ਦੇ ਉੱਪਰ ਪੁਰਾਣੇ ਮੁਕੱਦਮੇ ਵੀ ਦਰਜ ਹੈਗੇ ਨੇ।
ਇਹ ਕਿੰਨੇ ਦਿਨ ਤੋਂ ਪਲਾਨ ਕਰ ਰਹੇ ਸੀ ਸਰ ਇਹ ਚੋਰੀ ਦਾ?
ਇਹਨਾਂ ਦੀ ਅ, ਕਰਨ ਦੇ ਦੱਸਣ ਮੁਤਾਬਕ ਇਹਨਾਂ ਦਾ ਕਾਫੀ ਦਿਨ ਪਹਿਲੇ ਇਹਦੇ ਦਿਮਾਗ ਦੇ ਵਿੱਚ ਇਹ ਪਲਾਨ ਸੀ, ਕਿਉਂਕਿ ਮੇਨ ਜਿਹੜਾ ਜਿਹੜੀ ਪਲੈਨਿੰਗ ਹੈ ਉਹ ਇਹਦੀ ਹੈ, ਬਾਕੀ ਸਾਰੇ ਬੰਦੇ ਨੇ ਹੌਲੀ ਹੌਲੀ ਆਪਣੇ ਨਾਲ ਜੋੜੇ ਹੈ ਤੇ ਅ, ਉਸ ਤੋਂ ਬਾਅਦ ਮੌਕੇ ਦੇ ਉੱਪਰ ਜਾ ਕੇ ਇਹਨਾਂ ਨੇ ਫਿਰ ਇਹ ਪੂਰਾ ਜਿਹੜਾ ਅ, ਇਸ ਇੰਸੀਡੈਂਟ ਨੂੰ ਇਹਨੂੰ ਅ, ਅ, ਜਿਹੜਾ ਹੈਗਾ ਇਹਨੂੰ ਅੰਜਾਮ ਦਿੱਤਾ ਹੈ।
ਸਰ, ਇਹਨੂੰ ਪਤਾ ਸੀਗਾ ਕਿੰਨਾ ਕੈਸ਼ ਲੈ ਕੇ ਜਾ ਰਹੇ ਆ?
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਆ?
ਇੰਨੀ ਵੱਡੀ ਮਾਤਰਾ 'ਚ ਕੈਸ਼ ਲੈ ਕੇ ਜਾ ਰਹੇ ਆ ਦੁਕਾਨ ਤੋਂ?
ਇਹ- ਇਹਦੇ ਦੱਸਣ ਮੁਤਾਬਕ ਕਿਉਂਕਿ ਇਹ ਪਹਿਲੇ ਕੰਮ ਕਰ ਚੁੱਕਾ ਸੀ ਦੁਕਾਨ ਦੇ ਉੱਪਰ, ਇਸ ਕਰਕੇ ਇਹਨੂੰ ਪਤਾ ਸੀ ਵੀ ਸ਼ਾਮ ਨੂੰ ਇਸ ਤਰੀਕੇ ਨਾਲ ਦੁਕਾਨ ਵਧਾ ਕੇ ਜਦੋਂ ਜਾਂਦੇ ਨੇ ਤੇ ਇਹਨਾਂ ਦੇ ਪਾਸ ਕੈਸ਼ ਹੁੰਦਾ ਹੈ। ਐਗਜ਼ੈਕਟ ਅਮਾਉਂਟ ਬਾਰੇ ਇਹਨੂੰ ਨਹੀਂ ਪਤਾ ਸੀ, ਬਟ ਇਹਨੂੰ ਇਹ ਪਤਾ ਸੀ ਐਵਰੇਜ ਕਿੰਨਾ ਕੁ ਕੈਸ਼ ਇਹਨਾਂ ਕੋਲ ਹੁੰਦਾ ਉਸ ਸਮੇਂ ਦੇ ਉੱਤੇ।
ਖੜੇ ਸੀਗੇ ਸਰ ਪਹਿਲਾਂ ਉੱਥੇ?
ਸਰ, ਇਹ ਕਿੱਥੋਂ ਦੇ ਰਹਿ- ਰਹਿਣ ਵਾਲੇ ਕਿੱਥੋਂ ਦੇ ਸੀਗੇ ਜੀ ਇਹ ਸਾਰੇ?
ਇਸ ਇਹ ਮੋਗੇ ਦੇ ਰਹਿਣ ਵਾਲੇ ਹੈਗੇ ਨੇ ਜੀ।
ਟੋਟਲ ਅਮਾਉਂਟ ਕਿੰਨੀ ਸੀਗੀ ਸਰ, ਜਿਹੜੀ ਅਹ, ਕਿੰਨੀ ਰਿਕਵਰ ਹੋਈ ਹੈ, ਕਿੰਨੀ ਅਮਾਉਂਟ ਸੀ ਟੋਟਲ?
ਇਹ ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਹੈਗਾ ਪੰਜ ਲੱਖ ਦੇ ਆਸ-ਪਾਸ ਦੀ ਅਮਾਉਂਟ ਦੱਸਦੇ ਹੈਗੇ ਨੇ ਜਿਹੜੇ ਦੁਕਾਨਦਾਰ ਹੈਗੇ ਨੇ। ਹੁਣ ਤੱਕ ਢਾਈ ਲੱਖ ਰੁਪਏ ਬਰਾਮਦ ਹੋ ਚੁੱਕਾ ਹੈ।
ਇਹ ਸਰ ਇੰਤਜ਼ਾਰ ਇੰਤਜ਼ਾਰ ਕਰ ਰਹੇ ਸੀਗੇ ਦੁਕਾਨਦਾਰ ਦਾ ਜਦੋਂ ਬੰਦ ਕਰਕੇ ਘਰੇ ਜਾ ਰਿਹਾ ਸੀਗਾ?
ਹਾਂਜੀ, ਇਹ ਆਪਣਾ ਇਹਨਾਂ ਦੀ ਇਹ ਜਿਹੜੀ ਦੋ ਲੋਕ ਮੈਂ ਜੇ ਆਪ ਜੀ ਨੂੰ ਦੱਸਿਆ ਹੈਗਾ ਵੀ ਆਕਾਸ਼ ਕੁਮਾਰ ਤੇ ਰਜਿੰਦਰ ਜਿਹੜਾ ਹੈਗਾ, ਇਹ ਦੋਨੋਂ ਰੇਕੀ ਕਰ ਰਹੇ ਸਨ ਤੇ ਇਹਨਾਂ ਨੇ ਹੀ ਅੱਗੇ ਟਿਪ ਆਫ ਦਿੱਤਾ ਸੀ ਆ ਅਗਲੀ ਆਪਣੀ ਦੂਜੇ ਬੰਦਿਆਂ ਨੂੰ ਵੀ ਇਹ ਅ, ਮੌਕੇ ਦੇ ਉੱਪਰ ਹੁਣ ਚਲੇ ਗਿਆ, ਹੁਣ ਉਹ ਘਰੋਂ ਅ, ਦੁਕਾਨ ਵਧਾ ਕੇ ਘਰ ਨੂੰ ਜਾ ਰਿਹਾ, ਤੁਸੀਂ ਜਿਹੜਾ ਹੈਗਾ ਇਹ ਮ- ਇਹ ਇਹਨੂੰ ਇੰਪਲੀਮੈਂਟ ਵਕੂਆ ਅ, ਅੰਜਾਮ ਦੇ ਸਕਦੇ ਹੋ।
ਜਿਹੜਾ ਮੋਟਰਸਾਈਕਲ ਵਰਤਿਆ ਗਿਆ ਜੀ, ਉਹ ਐਕਟਿਵਾ ਦਾ ਸੀਗਾ, ਚੋਰੀ ਦਾ ਸੀ ਜਾਂ ਇਹਨਾਂ ਦਾ ਆਪਦਾ ਸੀ?
ਹਜੇ ਕਿਉਂਕਿ ਆਪਾਂ ਅੱਜ ਹੀ ਇਹਨਾਂ ਨੂੰ ਅਰੈਸਟ ਕੀਤਾ ਹੈ ਤੇ ਆਪਾਂ ਤਫਤੀਸ਼ ਦੇ ਵਿੱਚ ਰਿਮਾਂਡ ਲੈ ਕੇ ਸਾਨੂੰ ਇਹ ਚੀਜ਼ਾਂ ਹੋਰ ਵੀ ਸਾਰੀ ਕਲੀਅਰ ਹੋਣਗੀਆਂ ਜੀ।
ਇਸ ਕੇਸ 'ਚ ਸਰ ਹੋਰ ਵੀ ਕੁਝ ਬੰਦੇ ਇਨਵੋਲਵ ਹੈ?
ਹੁਣ ਤੱਕ ਦੀ ਤਫਤੀਸ਼ ਵਿੱਚ ਇਹ ਪੰਜ ਲੋਕ ਆਏ ਨੇ, ਬਾਕੀ ਤਫਤੀਸ਼ ਕਿਉਂਕਿ ਇੱਕ ਆਨਗੋਇੰਗ ਪ੍ਰੋਸੈਸ ਹੈ, ਜੇ ਹੋਰ ਕਿਸੇ ਦਾ ਰੋਲ ਆਊਗਾ ਤਾਂ ਡੈਫੀਨਿਟਲੀ ਉਹਨਾਂ ਉੱਪਰ ਕਾਰਵਾਈ ਕੀਤੀ ਜਾਵੇਗੀ।
ਸਰ, ਜਾਣਕਾਰੀ ਹੈ ਕਿ ਕਾਫੀ ਮਿਹਨਤ ਕਰਨੀ ਪਈ ਇਸ ਕੇਸ ਨੂੰ ਟਰੇਸ ਕਰਨ ਲਈ, ਹਜ਼ਾਰ ਤੋਂ ਉੱਪਰ ਕੈਮਰੇ ਖੰਗਾਲੇ ਗਏ।
ਅ, ਬਿ- ਬਿਲਕੁਲ ਸਹੀ ਹੈ ਜੀ। ਟੈਕਨੀਕਲ ਆਪਣੀ ਹਰ ਕਿਸਮ, ਫੋਰੈਂਸਿਕ ਹਰ ਕਿਸਮ ਦੀ ਐਵੀਡੈਂਸ ਦਾ ਇਹਦੇ ਵਿੱਚ ਜਿਹੜਾ ਹੈਗਾ ਟੀਮਸ ਨੇ ਇਸਤੇਮਾਲ ਕਰਕੇ ਇਸ ਕੇਸ ਨੂੰ ਟ੍ਰੇਸ ਕੀਤਾ ਹੈ।
ਕਿੰਨੇ ਕੁ ਕੈਮਰੇ ਖੰਗਾਲੇ ਗਏ ਸਰ, ਕਿੰਨੀ ਕੁ ਮਿਹਨਤ ਕਰਨੀ ਪਈ?
ਮ- ਮਿਹਨਤ ਦਾ ਤਾਂ ਕੋਈ ਹਿਸਾਬ ਨਹੀਂ ਹੁੰਦਾ, ਮਿਹਨਤ ਦਾ ਤਾਂ ਕੋਈ ਹਿਸਾਬ ਨਹੀਂ ਹੁੰਦਾ। ਮਿਹਨਤ ਤਾਂ ਸਾਡੇ ਵੱਲੋਂ ਹਰ ਕੇਸ ਦੇ ਵਿੱਚ ਕੀਤੀ ਜਾਂਦੀ ਹੈ। ਥੋੜ੍ਹਾ ਬਹੁਤ ਅ, ਆਪਾਂ ਕਹਿ ਲਈਏ ਵੀ ਲੱਕ ਵੀ ਹੁੰਦਾ ਵੀ ਕਿਸੇ ਕੇਸ ਦੇ ਵਿੱਚ ਜਲਦੀ ਸਕਸੈਸ ਮਿਲ ਜਾਂਦੀ, ਕਿਸੇ ਵਿੱਚ ਥੋੜ੍ਹਾ ਜ਼ਿਆਦਾ ਸਮਾਂ ਲੱਗਦਾ ਹੈ, ਬਟ ਮਿਹਨਤ ਹਰ ਵਾਰੀ ਕੀਤੀ ਜਾਂਦੀ ਹੈ, ਹਰ ਕੇਸ ਕੀਤੀ ਜਾਂਦੀ ਹੈ।
ਇਸ
ਕਿੰਨੀਆਂ ਟੀਮਾਂ ਲੱਗੀਆਂ ਸਰ, ਕਿੰਨੀਆਂ ਟੀਮਾਂ ਸੀਗੀਆਂ ਸਰ ਇਸ
ਹਾਂਜੀ, ਇਹਦੇ ਵਿੱਚ ਅ, ਲਗਭਗ ਛੇ ਟੀਮਾਂ ਜਿਹੜੀਆਂ ਹੈਗੀਆਂ ਵੱਖ-ਵੱਖ ਤੌਰ ਦੇ ਉੱਪਰ ਕੰਮ ਕਰ ਰਹੀਆਂ ਸਨ, ਜਿਨ੍ਹਾਂ ਨੇ ਜਿਨ੍ਹਾਂ ਦੀ ਮਿਹਨਤ ਸਦਕਾ ਇਹ ਇਹ ਆਪਾਂ ਆਪਾਂ ਨੂੰ ਕਾਮਯਾਬੀ ਮਿਲੀ ਹੈ।
ਸਰ, ਇਸ ਇੰਸੀਡੈਂਟ ਤੋਂ ਬਾਅਦ ਜਿਹੜਾ ਕਿ ਅੱਠ ਵੱਜ ਕੇ ਦਸ ਮਿੰਟ ਤੇ ਹੋਇਆ ਸੀ, ਉਸੇ ਰਾਤ ਨੂੰ ਹੀ ਬਾਰਾਂ ਵਜੇ ਤੋਂ ਬਾਅਦ ਵੀ ਕੋਈ ਇੰਸੀਡੈਂਟ ਹੋਇਆ ਸੀਗਾ ਕੋਈ ਚੋਰੀ ਦਾ?
ਅ, ਇਹਦੇ ਵਿੱਚ ਆਪਾਂ ਕਾਫੀ ਹੋਰ ਵੀ ਡਿਟੇਲ ਸਾਹਮਣੇ ਆ ਰਹੀਆਂ ਨੇ, ਕਿਉਂਕਿ ਇਹਦੇ ਵਿੱਚ ਜਿਹੜਾ ਕਰਨ ਹੈਗਾ ਇਹ ਕਾਫੀ ਦੇਰ ਅ, ਤੋਂ ਜਿਹੜਾ ਹੈਗਾ ਇੱਥੋਂ ਛੱਡ ਕੇ ਚਲਾ ਗਿਆ ਸੀਗਾ। ਇਹ ਲੁਧਿਆਣਾ ਕਮਿਸ਼ਨਰੇਟ ਦੇ ਏਰੀਆ ਵਿੱਚ ਰਹਿਣ ਲੱਗ ਪਿਆ ਸੀ। ਸਾਨੂੰ ਇਸ ਕਰਕੇ ਹੋਰ ਵੀ ਕੁਝ ਅ, ਅ, ਕੁਝ ਇੰਸੀਡੈਂਟਸ ਦੇ ਬਾਰੇ ਕੁਝ ਹੈਗੀ ਹੈ ਜਿਹਦੀ ਵੈਰੀਫਿਕੇਸ਼ਨ ਮੈਂ ਆਪ ਜੀ ਨੂੰ ਪਹਿਲੇ ਦੱਸਿਆ, ਇਸੇ ਕਰਕੇ ਅਸੀਂ ਅੱਜ ਰਿਮਾਂਡ ਲੈਣ ਤੋਂ ਬਾਅਦ ਹੀ ਇਸ ਚੀਜ਼ ਨੂੰ ਕਲੀਅਰ ਕਰ ਸਕਾਂਗੇ ਵੀ ਹੋਰ ਕਿਹੜੇ ਫੈਕਟ ਸਾਹਮਣੇ ਆਉਂਦੇ।
ਤੇ ਸਰ, ਵਾਰਦਾਤ ਕਰਨ ਤੋਂ ਬਾਅਦ ਕਿੱਧਰ ਨਿਕਲ ਗਏ ਸੀ?
ਲ- ਲੁਧਿਆਣੇ ਵਾਲੇ ਪਾਸੇ ਗਏ। Thank you.